ਮੇਨ ਚੌਂਕ ਬੀੜ ਵਾਲਾ, ਉਹ ਚਿੜੀਆ ਘਰ ਕੋਲੇ। ਹਾਂ ਹਾਂ, ਚਿੜੀਆ ਘਰ। ਉਹ ਹਾਂ ਹਾਂ।
ਆ ਪਾਓ ਵਿੱਚ, ਪਾ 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 ਲਾ ਐਡੀ ਪਾਵਾ।
जो दूसरे एरिया में कह रहे हैं, ਉੱਥੇ ਹੈਗੇ ਆਇਡੈਂਟੀਫਾਈਡ? ਆਇਡੈਂਟੀਫਾਈਡ ਹੈ ਘਰ। ਚਲੋ, ਉਹ ਗੱਡੀ ਗੱਡੀ 'ਚ ਜਾਣਾ ਪੈਣਾ। ਕਿੰਨੀ ਦੂਰ ਹੈ?
ਜੀ ਬਿਲਕੁਲ, ਤੁਸੀਂ ਦੇਖੋ, ਲਾਈਵ ਤੁਹਾਨੂੰ ਸਾਰਾ ਅਸੀਂ ਲੋਕੇਸ਼ਨ ਹੈ ਉਹ ਦਿਖਾ ਰਹੇ ਹਾਂ।
ਤੁਸੀਂ ਮਿਸਤਰੀ ਹੋ?
ਨਸ਼ੇ ਦਾ ਕਿਸੇ ਨੇ ਲਵਾ ਦਿੱਤਾ। ਹਾਂ।
ਆ ਜਿਹੜੀ ਐਡੀ ਪ੍ਰਾਪਰਟੀ ਬਣਾ ਰਹੇ ਹੋ, ਇਹਦੀ ਆਮਦਨ ਕੀ?
ਤੇ ਚਾਰ ਚਾਰ ਦੀ ਹਿੱਸਾ ਹੈਗਾ ਅਹ ਮੈਂ ਆਦੇ ਲੜਕੀ ਨੂੰ ਦੇ ਰੱਖਾ।
ਨਹੀਂ ਨਹੀਂ, ਕਾਗਜ਼ ਦਿਖਾ ਕੱਢ ਕੇ ਲਿਆ।
ਹਾਂ।
ਜਿਹੜੀ ਜ਼ਮੀਨ ਤੋਂ ਕਹਿੰਦੀ ਸੋਲਾਂ ਕਿੱਲੇ, ਉਹਦਾ ਮੈਨੂੰ ਕਾਗਜ਼
ਹੁਣ ਉਹ ਸੋਲਾਂ ਕਿੱਲੇ, ਸੋਲਾਂ ਕਿੱਲੇ ਇਸ ਟਾਈਮ ਕਿੱਥੋਂ ਛੇਤੀ ਮਿਲ ਜਾਣ ਕਾਗਜ਼?
ਨਹੀਂ, ਫਿਰ ਤੇ ਜ਼ਮੀਨ ਤੇਰੀ ਹੈਗੀ ਤੇ ਕਾਗਜ਼ ਤਾਂ ਤੇਰੇ ਕੋਲ ਹੋਣਗੇ ਜ਼ਮੀਨ ਦੇ।
ਹਾਂ। ਤੇ ਸਰਪੰਚ ਨੂੰ ਪਤਾ ਹੈਗਾ, ਸਰਪੰਚ ਜਿਹੜਾ ਆਪਣਾ ਦੋ ਨੰਬਰ ਵਾਲਾ।
ਚੈੱਕ ਕਰਕੇ ਆਣਾ ਕੌਣ ਹੈ ਘਰ 'ਚ।
ਜਿਹੜੀ ਤੇਰੀ ਜ਼ਮੀਨ ਹੈ, ਤੇਰੇ ਕੋਲ ਰਜਿਸਟਰੀ ਦੇ ਕਾਗਜ਼ ਤਾਂ ਹੋਣਗੇ, ਜਿਹਦੇ ਕੋਲ ਮੇਰੇ ਕੋਲ ਹੋਣਗੇ।
ਕੇਸ
ਅਜੇ ਫਿਰ ਤੁਹਾਡੇ ਕੋਲ ਹੈ ਤਾਂ ਨਹੀਂ। ਨਹੀਂ, ਜ਼ਮੀਨ ਇਸ ਟਾਈਮ ਤੁਹਾਡੇ ਕੋਲ ਹੈ ਨਹੀਂ ਨਾ?
ਹੈਗੀ ਜ਼ਮੀਨ। ਉਹ ਤੂੰ- ਉਹ ਸਾਡੀ ਹਿੱਸਾ ਆਉਂਦਾ ਹੈਗਾ, ਠੇਕਾ ਦੇ ਆਉਂਦਾ।
ਕੌਣ ਉਹਦਾ? ਕਿੰਨਾ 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 ਠੇਕਾ?
ਠੇਕਾ ਦਿੰਦੇ ਆ।
ਕਿੰਨਾ?
ਮੱਧ ਪ੍ਰਦੇਸ਼।
ਕਿੰਨੀ ਹੈਗੀ ਜ਼ਮੀਨ?
ਹਾਂ, ਸੋਲਾਂ ਕਿੱਲੇ।
ਸੋਲਾਂ ਕਿੱਲੇ?
ਹਾਂ।
ਕਾਗਜ਼ ਹੈਗੇ ਤੇਰੇ ਕੋਲ ਸੋਲਾਂ ਕਿੱਲੇ?
ਕਾ- ਕਾਗਜ਼ ਹੈਗੇ।
ਆਹ ਕੋਠੀ ਕਿਹਨੇ ਬਣਾਈ ਹੈ?
ਹਾਂ।
ਆ ਕੋਠੀ ਕਿਹਨੇ ਬਣਾਈ ਹੈ ਨਵੀਂ?
ਬਹੁਤ ਤੂੰ ਤੰਗ ਕੀਤਾ ਤੂੰ।
ਪਵਨ ਜੀ ਗਾਂਹ ਗਏ ਸਰ।
ਹੈਗਾ ਇੱਥੇ? ਓਕੇ, ਕਿਹਦਾ ਘਰ ਹੈ ਜੀ ਇਹ? ਹਾਂ,
ਸੂਰਜ ਦਾ ਜੀ। ਉਹਦੇ ਦੇ ਸਹੁਰੇ ਬਣਾਈ ਜਾਂਦੇ ਜੀ ਕਹਿੰਦੇ।
ਉਹਦਾ ਸਹੁਰੇ ਬਣਾਉਂਦੇ ਆ ਘਰ ਸੂਰਜ ਦਾ?
ਹਾਂਜੀ ਹਾਂਜੀ, ਸੂਰਜ ਦੇ ਘਰ ਦੇ ਬਣਵਾਈ ਜਾਂਦੇ ਆ।
ਤੁਸੀਂ ਇੱਥੇ ਕਿਉਂ ਖੜੇ ਹੋ?
ਅਸੀਂ ਤਾਂ ਲੇਬਰ ਮਿਸਤਰੀ ਹੈ ਜੀ।
ਅੱਛਾ, ਘਰ ਦਾ ਕੋਈ ਨਹੀਂ ਇੱਥੇ?
ਨਹੀਂ, ਕੋਈ ਨਹੀਂ ਜੀ।
ਦੱਸੋ ਡਿਟੇਲਸ ਕਿੰਨੀ ਹੈ। ਕੋਈ ਤਾਂ ਹੋਏਗਾ ਘਰ ਦਾ, ਕੋਈ ਵੀ ਨਹੀਂ ਹੈ?
ਕੋਈ ਨਹੀਂ ਹੈ ਜੀ ਇਸ ਟਾਈਮ।
ਤਾਂ ਤੁਹਾਨੂੰ ਕਿਹਨੇ ਠੇਕਾ ਦਿੱਤਾ?
ਠੇਕਾ ਨਹੀਂ, ਅਸੀਂ ਦਿਹਾੜੀ ਤੇ ਕਰਦੇ ਜੀ।
ਪੈਸੇ ਕੌਣ ਦੇ ਰਿਹਾ ਹੈ ਕੰਮ ਕਰਨ ਦੇ?
ਸੂਰਜ ਤੇ ਕਰਦੇ ਜੀ।
ਉਹਦਾ ਨੰਬਰ ਵਗੈਰਾ ਲਓ। ਹਾਂਜੀ, ਹੈ ਨਾ, ਤਾਂ ਘਰ ਦਾ ਕੋਈ ਨਹੀਂ ਹੈ ਤਾਂ ਸੱਤ ਪਰਚੇ ਆ ਤੇ ਸੂਰਜ।
ਕਿਹਦੇ ਤੇ? ਇਹ ਤੁਸੀਂ ਬਣਾਈ ਜਾਂਦੇ ਹੋ?
ਜਿਹੜਾ
ਕਿੰਨੀ ਜ਼ਮੀਨ ਹੈ ਤੁਹਾਡੇ ਕੋਲ?
ਨਹੀਂ, ਸਾਡੀ ਨਹੀਂ ਜੀ, ਸਾਡੀ ਅਸਲ ਲੇਬਰ ਮਿਸਤਰੀ।
ਹੈਂ? ਤੁਸੀਂ ਦੌੜਦੇ ਹੋ ਉੱਥੇ ਜੁੱਤੀਆਂ ਖਾਓਗੇ ਸਾਲਾ।
ਠੀਕ ਹੈ ਜੀ।
ਇੱਥੇ ਨਹੀਂ ਬਣਨਾ ਕਿਸੇ ਨੇ।
ਮੈਂ ਲੈ ਲਵਾਂ
ਠੀਕ ਹੈ ਜੀ।
ਇਹਦੇ ਤੇ ਜੀ ਸਾਨੂੰ ਪਤਾ ਲੱਗਿਆ ਕਿ ਇਹਦੇ ਤੇ ਸੱਤ ਐਫ ਆਈ ਆਰ ਲੌਜਡ ਹੈ। ਉਹਦੇ ਚ ਐਨ ਡੀ ਪੀ ਐਸ ਦੇ ਕਿੰਨੇ ਅਨੁਭਵ?
ਐਨਡੀਪੀਐਸ ਦੀ ਜੀ ਸਾਰੇ।
ਨਹੀਂ, ਤੁਸੀਂ ਤਿੰਨ ਸੌ ਸੱਤ ਦਾ ਦੱਸ ਰਹੇ ਹੋ। ਇਹਦੇ ਚ ਨਹੀਂ, ਮੈਕਸਿਮਮ ਹੈ ਇਹਦੇ ਐਨਡੀ ਦੇ ਤਿੰਨ ਚਾਰ ਹੈ ਜੀ, ਇੱਕ ਦੋ ਐਕਸਾਈਜ਼ ਦੇ ਪਰਚੇ, ਤੇ ਇਹਦਾ ਅਸੀਂ ਚੈੱਕ ਕਰਾਉਂਦੇ ਹਾਂ ਰਿਕਾਰਡ ਹਿਸਾਬ ਨਾਲ।
ਜੀ। ਤੁਸੀਂ ਦੇਖੋ, ਇੱਧਰ ਵੀ ਮੈਮ ਹੁਣੀ ਜਿਹੜਾ ਦੱਸ ਰਹੇ ਨੇ ਕਿ ਕੰਸਟਰਕਸ਼ਨ।
ਹੂੰ
ਅਕਾਊਂਟ ਟੂ ਤੋਂ ਉਹਨਾਂ ਨੇ ਗੱਡੀ ਆ ਕੇ ਆਪਦੇ ਕੋਲੇ ਫੋਰਚੂਨਰ ਗੱਡੀ ਹੈ, ਗੱਡੀ ਹੋ ਕੇ ਮੂਹਰੇ ਲਾਤੀ ਗੱਡੀ ਬੱਚਿਆਂ ਵਾਲੀ ਵੈਨ ਦੇ, ਤੇ ਉਹ ਡਰਾਈਵਰ ਨੇ ਰੋਕੀ ਨਹੀਂ ਜੀ ਗੱਡੀ, ਤੇ ਮੁੜ ਕੇ ਉਹਦੇ ਨਾਲ ਨਾਲ ਪਿੰਡ ਤੱਕ ਲਈ ਹੈ, ਤੇ ਪਿੰਡ ਤੋਂ ਜੋ ਡਰਾਈਵਰ ਨੇ ਵਿੱਚ ਵਾੜਤੀ ਗੱਡੀ, ਫਿਰ ਫਿਰ ਨਹੀਂ ਕੱਢ ਕੇ ਲੈ ਕੇ ਗਏ।
ਮੇਰੇ ਹੁਣ ਤਿੰਨ ਸੌ ਇਕਤਾਲੀ
ਕਿਹਨੂੰ ਮਿਲੇ ਸੀ ਤੁਸੀਂ?
ਅਸੀਂ ਇੱਥੇ ਐਸਐਚਓ ਸਾਹਿਬ ਕੋਲੇ ਵੀ ਸਾਡਾ ਕੇਸ ਹੈ ਜੀ।
ਮੈਮ, ਇਹ ਤਿੰਨ ਸੌ ਇਕਤਾਲੀ ਤੇਈ ਦੀ ਐਫ ਆਈ ਆਰ ਹੈ ਜੀ, ਤੇ ਉਹ ਅਰੈਸਟ ਰਹਿੰਦੀ ਹੈ ਜੀ।
ਹੂੰ ਨਹੀਂ, ਕਿ ਪਰਚਾ ਦਰਜ ਹੈ ਇਹਨਾਂ ਦਾ?
ਪਰਚਾ ਦਰਜ ਹੈ ਜੀ, ਕ੍ਰਾਸ ਹੈ ਜੀ ਦੋਨ ਦੋਨੇ
ਕੱਲ੍ਹ ਸਾਡੇ ਬੱਚਿਆਂ ਨੂੰ ਫਿਰ ਚੱਕਰ ਪੈ ਗਏ ਜੀ। ਕੱਲ੍ਹ ਨੂੰ ਸਾਨੂੰ ਵੀ ਘਰੇ ਮਾਰਨ ਦੁਬਾਰਾ ਪੈ ਸਕਦੇ ਜੀ।
ਕ੍ਰਾਸ ਕ੍ਰਾਸ ਹੈ ਮੈਮ, ਦੋਨੇ ਦੋਨੇ।
ਆਹ ਰਿਕਾਰਡਿੰਗ ਸਾਡੇ ਕੋਲੇ ਆ ਮੈਡਮ ਡਰਾਈਵਰ ਦੀ, ਸਾਨੂੰ ਡਰਾਈਵਰ।
ਇਹ ਜੀ ਐਸਐਚਓ ਸਾਹਿਬ ਆਈਪੀਐਸ ਪ੍ਰੋਬੇਸ਼ਨਰ ਹੈਗੇ, ਇੱਥੇ ਲੱਗੇ ਹੋਏ ਆ।
ਹਾਂਜੀ,
ਇਸ ਪ੍ਰੋਗਰਾਮ ਤੋਂ ਬਾਅਦ ਤੁਹਾਡੇ ਨਾਲ ਰਾਬਤਾ ਕਾਇਮ ਕਰ ਲੈਣਗੇ, ਠੀਕ ਹੈ? ਅਸੀਂ ਐਕਸ਼ਨ ਲੈ ਲੈਂਦੇ।
ਠੀਕ ਹੈ ਜੀ, ਠੀਕ ਹੈ।
ਇਨਕਾ ਨੰਬਰ ਲੈ ਲਓ ਆਪ, ਠੀਕ ਹੈ?
ਰਿਕਾਰਡਿੰਗ ਵੀ ਹੈਗੀ ਮੈਮ ਸਾਡੇ ਕੋਲੇ ਉਹਦੀ ਡਰਾਈਵਰ।
ਇਹਨਾਂ ਨੂੰ ਦੇ ਦੇਣਾ। ਨਹੀਂ, ਅਨੁਭਵ ਜੈਨ ਸਰ ਹੈਗੇ, ਇਹਨਾਂ ਨੂੰ ਦੇ ਦੇਣਾ।
ਇਹ ਅ- ਅੱਜ ਜਿਹੜਾ ਹੈਗਾ ਜ਼ਿਲ੍ਹਾ ਬਠਿੰਡੇ 'ਚ ਬੀੜ ਤਲਾਬ ਏਰੀਆ ਜਿਹੜਾ ਕਿ ਹੌਟ ਸਪੌਟ ਹੈ, ਜਿੱਥੇ ਕਿ ਨਸ਼ਾ ਤਸਕਰਾਂ ਦਾ ਕੰਮਕਾਰ ਬਹੁਤ ਜ਼ਿਆਦਾ ਚੱਲਦਾ ਹੈ ਔਰ ਸਾਨੂੰ ਲਗਾਤਾਰ ਅ, ਜਿਹੜੀ ਹੈਗੀ ਇਨਫੋਰਮੇਸ਼ਨ ਆਉਂਦੀ ਰਹਿੰਦੀ ਹੈ ਕਿ ਇੱਥੇ ਕਈ ਤਰ੍ਹਾਂ ਦੇ ਨਸ਼ਾ ਤਸਕਰ ਬਾਹਰੋਂ ਵੀ ਆ ਕੇ ਰਹਿੰਦੇ ਨੇ। ਤੇ ਇੱਥੇ ਜਿਹੜਾ ਸਰਚ ਆਪਰੇਸ਼ਨ ਸਾਡੇ ਵੱਲੋਂ ਚਲਾਇਆ ਗਿਆ, ਜਿਹਦੇ 'ਚ ਕਿ ਦੋ ਵਿਅਕਤੀਆਂ ਨੂੰ ਜਿਹੜਾ ਹੈਗਾ ਨਸ਼ੀਲੇ ਪਦਾਰਥਾਂ ਨਾਲ ਜਿਹੜਾ ਹੈਗਾ ਸਾਡੇ ਵੱਲੋਂ ਕਾਬੂ ਕੀਤਾ ਗਿਆ, ਜਿਨ੍ਹਾਂ ਤੇ ਕਾਰਵਾਈ ਕੀਤੀ ਜਾਏਗੀ ਤੇ ਸੱਤ ਤੋਂ ਦਸ ਦੇ ਕਰੀਬ ਵਿਅਕਤੀ ਜਿਹੜੇ ਨੇ ਰਾਉਂਡ ਅਪ ਕੀਤੇ ਗਏ ਨੇ ਤੇ ਉਹਨਾਂ ਤੋਂ ਪੁੱਛ ਪੜਤਾਲ ਕੀਤੀ ਜਾਏਗੀ।
ਜਿਸ ਤਰ੍ਹਾਂ ਗੱਲ ਕਰੀਏ ਪੁਲਿਸ ਦੇ ਕਿਸ ਤਰ੍ਹਾਂ ਦੇ ਸਖਤੀ ਨਾਲ ਕਿਸ ਤਰ੍ਹਾਂ ਦੇ?
ਦੇਖੋ, ਇਹਦੇ 'ਚ ਇੱਕ ਤਾਂ ਰੈਗੂਲਰ ਜਿਹੜੇ ਹੈਗੇ ਸਰਚ ਆਪਰੇਸ਼ਨ ਸਾਡੇ ਵੱਲੋਂ ਕੀਤੇ ਜਾਂਦੇ ਆ ਤਾਂ ਕਿ ਇਹਨਾਂ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਤੇ ਜਿਹੜੀ ਕਾਨੂੰਨੀ ਕਾਰਵਾਈ ਨੂੰ ਅੰਜਾਮ ਦਿੱਤਾ ਜਾਵੇ। ਦੂਸਰਾ, ਜਿਹੜੇ ਕੁਝ ਅਜਿਹੇ ਕੇਸ ਵੀ ਆਉਂਦੇ ਨੇ, ਜਿਵੇਂ ਅੱਜ ਹੀ ਇੱਥੇ ਇੱਕ ਜਿਹੜਾ ਹੈਗਾ ਵਿਅਕਤੀ ਨੇ ਆਪਣੇ ਘਰ ਦੇ ਜੀ ਨੂੰ ਜਿਹੜਾ ਹੈਗਾ ਪੁਲਿਸ ਦੇ ਹਵਾਲੇ ਕੀਤਾ, ਜਦੋਂ ਉਹਨੂੰ ਪਤਾ ਚੱਲਿਆ ਕਿ ਇਹ ਮਾੜੇ ਕੰਮਾਂ ਦੇ ਵਿੱਚ ਲੱਗਿਆ ਹੋਇਆ ਹੈ, ਤਾਂ ਉਸ ਉਹਨਾਂ ਲੋਕਾਂ ਦੀ ਸਾਡੇ ਵੱਲੋਂ ਮਦਦ ਵੀ ਕੀਤੀ ਜਾਂਦੀ ਹੈ। ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਭਰਤੀ ਕਰਵਾਉਣ ਦੇ ਵਿੱਚ ਸਹਾਇਤਾ ਦੇਣਾ। ਜ਼ਿਲ੍ਹੇ ਦੇ ਜਿਹੜੇ ਪੰਦਰਾਂ ਡੀ ਐਡਿਕਸ਼ਨ ਸੈਂਟਰ ਨੇ, ਉਹਦੇ 'ਚ ਚੌਦਾਂ ਪ੍ਰਾਈਵੇਟ ਨੇ, ਇੱਕ ਗੌਰਮੈਂਟ ਦਾ ਡੀ ਐਡਿਕਸ਼ਨ ਸੈਂਟਰ ਹੈ। ਤਾਂ ਇਹਨਾਂ ਦੇ ਵਿੱਚ ਕੁਝ ਜਿਹੜੇ ਛੋਟੀ ਮਾਤਰਾ ਦੇ ਨਾਲ ਜਿਹੜੇ ਕੁਝ ਨਸ਼ਾ ਤਸਕਰ ਫੜੇ ਜਾਂਦੇ ਨੇ, ਉਹਨਾਂ ਨੂੰ ਡੀ ਐਡਿਕਟ ਕਰਾਉਣ ਦਾ ਵੀ ਸਾਡਾ ਜਿਹੜਾ ਹੈਗਾ ਪ੍ਰੋਗਰਾਮ ਇੱਕ ਪਾਸੇ ਜਿਹੜਾ ਹੈਗਾ ਚੱਲੇਗਾ। ਪਬਲਿਕ ਸੈਮੀਨਾਰ ਸਾਡੇ ਵੱਲੋਂ ਕੀਤੇ ਜਾਂਦੇ ਨੇ, ਲੋਕਾਂ ਨੂੰ ਸੈਂਸਿਟਾਈਜ਼ ਕੀਤਾ ਜਾਂਦਾ ਹੈ ਕਿ ਉਹ ਜਿਹੜੇ ਗਲਤ ਤਰੀਕੇ ਨੇ ਉਹਨਾਂ ਦਾ ਇਸਤੇਮਾਲ ਕਰਕੇ ਪੈਸੇ ਨਾ ਕਮਾਉਣ। ਇਸ ਤੋਂ ਇਲਾਵਾ ਜਿਹੜਾ ਹੈਗਾ ਸਾਡੇ ਵੱਲੋਂ ਜਿਹੜੇ ਕੁਝ ਵਿਅਕਤੀ ਨੇ ਜਿਨ੍ਹਾਂ ਨੇ ਕਿ ਨਾਜਾਇਜ਼ ਤਰੀਕੇ ਨਾਲ ਪ੍ਰਾਪਰਟੀਆਂ ਬਣਾਈਆਂ ਹੋਈਆਂ, ਉਹਨਾਂ ਦੀਆਂ ਪ੍ਰਾਪਰਟੀਆਂ ਨੂੰ ਫਰੀਜ਼ ਵੀ ਕਰਵਾਇਆ ਜਾਂਦਾ।
ਮੁਹਿੰਮ ਇਸੇ ਤਰ੍ਹਾਂ ਚੱਲਦੀ ਰਹੇਗੀ ਸਰ ਨਸ਼ੇ ਦੇ ਖਿਲਾਫ?
ਇਹ ਮੁਹਿੰਮ ਜਿਹੜੀ ਹੈ ਸਾਡੀ ਵਾਰ ਅਗੇਂਸਟ ਡਰੱਗਜ਼ ਇੱਕ ਜਿਹੜੀ ਸਾਡੀ ਸਪੈਸ਼ਲ ਮੁਹਿੰਮ ਅੱਜ ਤੋਂ ਚਾਲੂ ਹੋਈ ਹੈ, ਜਿਹਦੇ 'ਚ ਸਾਡੇ ਵੱਲੋਂ ਕਿ ਇੱਕ ਮਹੀਨੇ ਦੇ ਅੰਦਰ ਜ਼ਿਲ੍ਹੇ ਨੂੰ ਨਸ਼ਾ ਮੁਕਤ ਕਰ ਦਿੱਤਾ ਜਾਏਗਾ ਔਰ ਨਸ਼ਿਆਂ ਦੇ ਖਿਲਾਫ ਇਹ ਸਾਡੀ ਨਵੇਂ ਸਿਰੇ ਤੋਂ ਜਿਹੜੀ ਜੰਗ ਹੈ, ਇਹ ਸਾਡੇ ਵੱਲੋਂ ਅੱਜ ਦੇ ਦਿਨ ਸਟਾਰਟ ਕੀਤੀ ਹੈ।
ਸਰ, ਅ, ਦੇਖਿਆ ਜਾ ਰਿਹਾ ਕਈ ਇਲਾਕਿਆਂ ਦੇ ਵਿੱਚ ਪ੍ਰਾਪਰਟੀਆਂ ਢਾਈਆਂ ਵੀ ਜਾ ਰਹੀਆਂ, ਉਸ ਤਰ੍ਹਾਂ ਦਾ ਵੀ ਕੁਝ ਇੱਥੇ ਦੇਖਣ ਨੂੰ ਮਿਲਿਆ?
ਉਹ ਅਸੀਂ ਪ੍ਰਾਪਰਟੀਆਂ ਆਇਡੈਂਟੀਫਾਈ ਕਰ ਰਹੇ ਹਾਂ ਡੀਸੀ ਸਾਹਿਬ ਦੇ ਨਾਲ ਗੱਲ ਕਰਕੇ, ਜਿਹੜੀ ਇਲੀਗਲ ਜਗ੍ਹਾ ਦੇ ਉੱਤੇ ਇਲੀਗਲ ਤਰੀਕੇ ਦੇ ਨਾਲ ਇਹੋ ਜਿਹੀ ਕੋਈ ਵੀ ਪ੍ਰਾਪਰਟੀ ਕਿਸੇ ਨਸ਼ਾ ਤਸਕਰ ਨੇ ਬਣਾਈ ਹੋਏਗੀ, ਤਾਂ ਉਹ ਤੇ ਜਿਹੜੀ ਹੈਗੀ ਜਾਇਜ਼ ਕਾਨੂੰਨੀ ਕਾਰਵਾਈ ਸਾਡੇ ਵੱਲੋਂ ਕੀਤੀ ਜਾਏਗੀ।